Love Bite ਕਰਨ ਵਾਲੇ ਸਾਵਧਾਨ, ਹੋ ਸਕਦਾ ਹੈ ਮੌਤ ਦਾ ਖਤਰਾ, ਇੰਜ ਰੁਕ ਸਕਦੇ ਹੈ ਸਾਹ। ਜਾਣੋ ਕਿਵੇਂ ਹਿੱਕੀ ਤੋਂ ਮਿਲਦਾ ਹੈ ਸਟ੍ਰੋਕ। ਕੁਝ ਡਾਕਟਰਾਂ ਦੇ ਵੱਲੋਂ ਦਿੱਤੀ ਗਈ ਖਾਸ ਚੇਤਾਵਨੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। Love Bite, ਜਿਸ ਨੂੰ ਆਮ ਤੌਰ ਦੇ ਉੱਤੇ ਹਿੱਕੀ ਕਿਹਾ ਜਾਂਦਾ ਹੈਗਾ, ਪਿਆਰ ਅਤੇ ਜਨੂੰਨ ਦਾ ਇੱਕ ਛੋਟਾ ਜਿਹਾ ਨਿਸ਼ਾਨ ਅਕਸਰ ਕਈ ਵਾਰ ਮੌਤ ਦੇ ਮੂੰਹ ਤੱਕ ਲੈ ਕੇ ਚਲਾ ਜਾਂਦਾ ਹੈ। ਜੇਕਰ ਤੁਸੀਂ ਵੀ ਇਸ ਦੇ ਨਾਲ ਜੁੜੇ ਹੋਏ ਹੋ ਜਾਂ ਫਿਰ ਕੋਈ ਵੀ ਜੋੜਾ ਪਿਆਰ ਦੇ ਵਿੱਚ ਅਜਿਹੀ ਕੋਈ ਹਰਕਤ ਕਰਦਾ ਹੈ, Love Bite ਕਰਦੇ ਨੇ, ਤਾਂ ਖਾਸ ਰਿਪੋਰਟ ਤੁਹਾਡੇ ਲਈ ਹੈ। ਦਰਅਸਲ ਇਹ ਸਿਰਫ ਸਰੀਰ ਦੇ ਉੱਤੇ ਇੱਕ ਨਿਸ਼ਾਨ ਨਹੀਂ ਹੁੰਦਾ, ਸਗੋਂ ਉਸ ਪਲ ਦੀ ਯਾਦ ਵੀ ਹੈ ਜਦੋਂ ਭਾਵਨਾਵਾਂ ਸ਼ਬਦਾਂ ਤੋਂ ਪਰੇ ਹੁੰਦੀਆਂ ਨੇ। ਹਾਲਾਂਕਿ ਪਿਆਰ ਦੇ ਵਿੱਚ ਆਪਣੇ ਸਾਥੀ ਨੂੰ ਹਿੱਕ ਦੇਣਾ ਯਾਨੀ ਕਿ Love Bite ਦੇਣਾ ਆਮ ਗੱਲ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ Love Bite ਤੁਹਾਡੀ ਸਿਹਤ ਨੂੰ ਵੀ ਕਿੰਨਾ ਪ੍ਰਭਾਵਿਤ ਕਰ ਸਕਦਾ ਹੈ? ਹਾਂ, Love Bite ਦੇ ਵਿੱਚ ਖੂਨ ਦੇ ਜੰਮਣ, ਚਮੜੀ ਦਾ ਨੀਲਾ ਹੋਣਾ ਅਤੇ ਸੋਜ ਵਰਗੀਆਂ ਸਮੱਸਿਆਵਾਂ ਤੋਂ ਇਲਾਵਾ ਤੁਹਾਨੂੰ ਕੁਝ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਹੁਣ ਗੱਲ ਆਉਂਦੀ ਹੈ ਵੀ ਆਖਿਰ ਕੀ ਹੁੰਦੀ ਹੈ Love Bite ਅਤੇ ਇਹ ਕਿਵੇਂ ਬਣਦੀ ਹੈ। ਦਰਅਸਲ Love Bite ਉਦੋਂ ਬਣਦੀ ਹੈ ਜਦੋਂ ਸਕਿਨ ਨੂੰ ਬਹੁਤ ਤੇਜ਼ੀ ਦੇ ਨਾਲ ਜਾਂ ਫਿਰ ਜ਼ੋਰ ਦੇ ਨਾਲ ਕੱਟਿਆ ਜਾਂਦਾ ਹੈ। ਇਹ ਸਕਿਨ ਦੇ ਹੇਠਾਂ ਛੋਟੀਆਂ ਖੂਨ ਦੀਆਂ ਨਾੜੀਆਂ ਨੂੰ ਤੋੜ ਦਿੰਦਾ ਹੈ ਅਤੇ ਖੂਨ ਰਿਸਣ ਤੋਂ ਬਾਅਦ ਸਕਿਨ ਦੇ ਹੇਠਾਂ ਇਕੱਠਾ ਹੋ ਜਾਂਦਾ ਹੈ। ਇਸ ਦੇ ਨਾਲ ਨਾਲ ਜਾਂ ਫਿਰ ਦੱਸਦੇ ਕਿ ਇਸ ਦੇ ਨਾਲ ਲਾਲ ਜਾਂ ਫਿਰ ਜਾਮਣੀ ਨਿਸ਼ਾਨ ਬਣ ਜਾਂਦਾ ਹੈ। ਇਹ ਨਿਸ਼ਾਨ ਆਮ ਤੌਰ ਦੇ ਉੱਤੇ ਕੁਝ ਦਿਨਾਂ ਤੋਂ ਇੱਕ ਜਾਂ ਫਿਰ 2 ਹਫ਼ਤਿਆਂ ਦੇ ਵਿੱਚ ਆਪਣੇ ਆਪ ਠੀਕ ਵੀ ਹੋ ਜਾਂਦਾ ਹੈ। ਫਿਰ ਗੱਲ ਕਰਦੇ ਹਾਂ Love Bite ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਕੀ ਨੇ। ਹਾਲਾਂਕਿ ਜ਼ਿਆਦਾਤਰ Love Bite ਨੁਕਸਾਨਦੇਹ ਹੁੰਦੇ ਨੇ, ਕੁਝ ਮਾਮਲਿਆਂ ਦੇ ਵਿੱਚ ਇਹ ਸਿਹਤ ਸਮੱਸਿਆਵਾਂ ਪੈਦਾ ਕਰ ਸਕਦੇ ਨੇ, ਜਿਵੇਂ ਕਿ ਖੂਨ ਦਾ ਜੰਮਣਾ। ਜੇਕਰ ਹਿੱਕੀ ਯਾਨੀ ਕਿ Love Bite ਬਹੁਤ ਜ਼ੋਰ ਅਤੇ ਕਾਫੀ ਲੰਬੇ ਸਮੇਂ ਤੱਕ ਦਿੱਤੀ ਜਾਂਦੀ ਹੈ, ਤਾਂ ਇਹ ਸਰੀਰ ਦੇ ਉਸ ਹਿੱਸੇ ਦੇ ਵਿੱਚ, ਖਾਸ ਕਰਕੇ ਗਰਦਨ ਦੇ ਨੇੜੇ ਖੂਨ ਦਾ ਜੋ ਕਿ ਦੱਸ ਦਈਏ ਖੂਨ ਦਾ ਪ੍ਰਭਾਵ, ਜਿਹਨੂੰ ਆਪਾਂ ਕਹਿ ਸਕਦੇ ਹਾਂ ਗਤਲਾ ਬਣ ਸਕਦਾ ਹੈ ਤੇ ਬਹੁਤ ਘੱਟ ਮਾਮਲਿਆਂ ਦੇ ਵਿੱਚ ਇਹ ਖੂਨ ਦਾ ਗਤਲਾ ਟੁੱਟ ਸਕਦਾ ਹੈ ਅਤੇ ਦਿਮਾਗ ਤੱਕ ਜਾ ਸਕਦਾ ਹੈ ਅਤੇ ਸਟ੍ਰੋਕ ਦਾ ਕਾਰਨ ਬਣ ਸਕਦਾ ਹੈ। ਇਹ ਬਹੁਤ ਘੱਟ ਹੁੰਦਾ ਹੈ, ਪਰ ਇਹ ਇੱਕ ਗੰਭੀਰ ਜੋਖਮ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਪਹਿਲਾਂ ਹੀ ਖੂਨ ਦੇ ਗਤਲੇ ਦੀ ਸਮੱਸਿਆ ਹੈ। ਫਿਰ ਆਉਂਦਾ ਹੈ ਨੀਲੀ ਅਤੇ ਸੁੱਜੀ ਹੋਈ ਸਕਿਨ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਸਵੈਲਿੰਗ ਹੋ ਜਾਂਦੀ ਹੈ, ਲਾਲ ਨਿਸ਼ਾਨ ਜਾਂ ਫਿਰ ਨੀਲਾ ਨਿਸ਼ਾਨ ਪੈ ਜਾਂਦਾ ਹੈ। ਇਹ Love Bite ਦਾ ਸਭ ਤੋਂ ਆਮ ਪ੍ਰਭਾਵ ਹੈ। ਖੂਨ ਦੀਆਂ ਨਾੜੀਆਂ ਦੇ ਫਟਣ ਦੇ ਕਾਰਨ ਚਮੜੀ ਨੀਲੀ ਜਾਂ ਫਿਰ ਜਾਮਣੀ ਹੋ ਜਾਂਦੀ ਹੈ ਅਤੇ ਹਲਕੀ ਸੋਜ ਵੀ ਹੋ ਸਕਦੀ ਹੈ। ਇਹ ਆਮ ਤੌਰ ਦੇ ਉੱਤੇ ਦਰਦਨਾਕ ਨਹੀਂ ਹੁੰਦਾ, ਪਰ ਦਿਖਾਈ ਦੇ ਸਕਦਾ ਹੈ। ਫਿਰ ਆਉਂਦਾ ਲਾਗ ਦਾ ਜੋਖਮ। ਜੀ ਹਾਂ, ਜੇਕਰ ਸਕਿਨ ਕੱਟੀ ਜਾਂ ਟੁੱਟੀ, ਜੋ ਕਿ ਟੁੱਟ ਗਈ ਹੈ, ਤਾਂ ਬੈਕਟੀਰੀਆ ਅੰਦਰ ਜਾ ਸਕਦੇ ਨੇ ਅਤੇ ਲਾਗ ਦਾ ਕਾਰਨ ਬਣ ਸਕਦੇ ਨੇ। ਇਹ ਉਦੋਂ ਹੋ ਸਕਦਾ ਹੈ ਜਦੋਂ ਹਿੱਕੀ ਦੇਣ ਦੇ ਨਾਲ ਯਾਨੀ ਕਿ Love Bite ਦੇਣ ਦੇ ਨਾਲ ਵਿਅਕਤੀ ਆਪਣੇ ਦੰਦਾਂ ਦੀ ਬਹੁਤ ਜ਼ਿਆਦਾ ਵਰਤੋਂ ਕਰਦਾ ਹੈ ਜਾਂ ਫਿਰ ਖੇਤਰ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ। ਫਿਰ ਆਉਂਦੀ ਹੈ ਸਮੱਸਿਆ ਹਰਪੀਸ ਸਿੰਪਲੈਕਸ ਵਾਇਰਸ ਦਾ ਫੈਲਣਾ। ਜੇਕਰ ਹਿੱਕੀ ਦੇਣਾ ਯਾਨੀ ਕਿ Love Bite ਦੇਣ ਵਾਲੇ ਵਿਅਕਤੀ ਦੇ ਮੂੰਹ ਦੇ ਵਿੱਚ ਠੰਡੇ ਜ਼ਖਮ ਹੁੰਦੇ ਨੇ, ਜਿਨ੍ਹਾਂ ਨੂੰ ਹਰਪੀਸ ਵਾਇਰਸ ਕਾਰਨ ਹੋਣ ਵਾਲੇ ਜ਼ਖਮ ਹਨ, ਤਾਂ ਇਹ ਵਾਇਰਸ ਹਿੱਕੀ ਯਾਨੀ ਕਿ Love Bite ਦੇ ਰਾਹੀਂ ਦੂਜੇ ਵਿਅਕਤੀ ਦੀ ਸਕਿਨ ਦੇ ਵਿੱਚ ਫੈਲ ਸਕਦਾ ਹੈ ਤੇ ਇਸ ਦੇ ਨਾਲ ਉਸ ਜਗ੍ਹਾ ਦੇ ਉੱਤੇ ਛਾਲੇ ਜਾਂ ਫਿਰ ਜ਼ਖਮ ਵੀ ਹੋ ਸਕਦੇ ਨੇ। ਫਿਰ ਆਉਂਦਾ ਹੈ ਦਰਦ ਅਤੇ ਬੇਆਰਾਮੀ। ਜ਼ਿਆਦਾਤਰ Love Bite ਦਰਦਨਾਕ ਨਹੀਂ ਹੁੰਦੇ, ਪਰ ਕੁਝ ਲੋਕਾਂ ਨੂੰ ਉਸ ਜਗ੍ਹਾ ਦੇ ਉੱਤੇ ਹਲਕਾ ਦਰਦ, ਖੁਜਲੀ ਜਾਂ ਫਿਰ ਸੰਵੇਦਨਸ਼ੀਲਤਾ ਮਹਿਸੂਸ ਜ਼ਰੂਰ ਹੁੰਦੀ ਹੈ। ਫਿਰ ਆਉਂਦਾ ਹੈ Love Bite ਦੇ ਨਾਲ ਜੁੜੇ ਜੋਖਮਾਂ ਨੂੰ ਤੁਸੀਂ ਘਟਾ ਕਿਵੇਂ ਸਕਦੇ ਹੋ? ਇਹ ਸਵਾਲ ਵੀ ਬਹੁਤ ਹੁੰਦਾ ਹੈ ਵੀ ਕਿਵੇਂ ਘਟਾਇਆ ਜਾਵੇ। ਤਾਂ ਬਹੁਤ ਜ਼ਿਆਦਾ ਜ਼ੋਰ ਨਾ ਲਗਾਓ। ਹਿੱਕੀ ਦੇਣ ਸਮੇਂ ਬਹੁਤ ਜ਼ਿਆਦਾ ਜ਼ੋਰ ਜਾਂ ਫਿਰ ਦਬਾਅ ਬਿਲਕੁਲ ਵੀ ਨਾ ਲਗਾਓ। ਤਾਂ Love Bite ਦੱਸਦੀ ਹੈ ਕਿ ਲੰਬੀ Love Bite ਬਿਲਕੁਲ ਵੀ ਨਾ ਦਿਓ, ਇੱਕੋ ਜਗ੍ਹਾ ਦੇ ਉੱਤੇ ਜ਼ਿਆਦਾ ਦੇਰ ਤੱਕ ਨਾ ਕੱਟੋ। ਫਿਰ ਆਉਂਦਾ ਸਫਾਈ। ਸਕਿਨ ਦੇ ਉੱਤੇ ਹਿੱਕੀ ਵਾਲੇ ਖੇਤਰ ਨੂੰ ਬਿਲਕੁਲ ਤੁਸੀਂ ਸਾਫ਼ ਰੱਖੋ। ਗਰਦਨ ਦੇ ਸੰਵੇਦਨਸ਼ੀਲ ਹਿੱਸਿਆਂ ਤੋਂ ਬਚੋ। ਗਰਦਨ ਦੇ ਉਹਨਾਂ ਹਿੱਸਿਆਂ ਤੋਂ ਬਚੋ ਜਿੱਥੇ ਵੱਡੀਆਂ ਖੂਨ ਦੀਆਂ ਨਾੜੀਆਂ ਨੇ, ਜਿਵੇਂ ਕਿ ਕੈਰੋਟਿਡ ਆਰਟਰੀ। ਫਿਰ ਆਉਂਦਾ ਜੇਕਰ ਤੁਹਾਨੂੰ ਕੋਈ ਸਮੱਸਿਆ ਹੈ ਤਾਂ ਡਾਕਟਰ ਨੂੰ ਜ਼ਰੂਰ ਮਿਲੋ। ਜੇਕਰ Love Bite ਵਾਲਾ ਖੇਤਰ ਬਹੁਤ ਖਤਰਨਾਕ ਹੈ, ਸੁੱਜਿਆ ਹੋਇਆ ਹੈ ਜਾਂ ਫਿਰ ਗੰਢ ਬਣ ਗਈ ਹੈ ਜਾਂ ਫਿਰ ਲਾਲੀ ਫੈਲ ਰਹੀ ਹੈ, ਤਾਂ ਤੁਰੰਤ ਡਾਕਟਰ ਨੂੰ ਜ਼ਰੂਰ ਮਿਲੋ ਤਾਂ ਕਿ ਕੋਈ ਹੋਰ ਸਮੱਸਿਆ ਨਾ ਫੈਲ ਜਾਵੇ। ਤਾਂ ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਕਿਸੇ ਨੂੰ Love Bite ਦਿੰਦੇ ਹੋ, ਆਪਣੇ ਪਿਆਰ ਨੂੰ, ਆਪਣੇ ਪਾਰਟਨਰ ਨੂੰ, ਤਾਂ ਧਿਆਨ ਨਾਲ ਜ਼ਰੂਰ ਦਿਆ ਕਰੋ, ਕਿਉਂਕਿ ਅਜਿਹੀ ਕਈ ਵਾਰ ਨਾ ਸਮਝੀ ਤੇ ਨਜ਼ਰਅੰਦਾਜ਼ੀ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ।